ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਸੋ ਅੱਜ 22 ਜੁਲਾਈ 2025, ਪੰਜਾਬ ਦੇ ਡੈਮਾਂ ਦੀ ਕੀ ਅਪਡੇਟ, ਹਿਮਾਚਲ ਦੇ ਵਿੱਚ ਕਿੰਨਾ ਪਾਣੀ ਭਾਖੜਾ ਡੈਮ, ਪੌਂਗ ਡੈਮ, ਕਿੰਨਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਕਿੰਨਾ ਬਿਆਸ ਦਰਿਆ ਦੇ ਵਿੱਚ ਆ ਰਿਹਾ ਤੇ ਕਿੰਨਾ ਪਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦਾ ਹੈ। ਆਪਾਂ ਸਭ ਨੂੰ ਪਤਾ ਹੀ ਹੈ ਕਿ ਲਗਭਗ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਹੇ ਹਨ। ਬਹੁਤ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਭਾਖੜਾ ਡੈਮ ਤੇ ਪੌਂਗ ਡੈਮ ਦੇ ਵਿੱਚ ਜਿਹੜਾ ਲਗਾਤਾਰ ਵਾਧਾ ਜਾ ਰਿਹਾ ਹੈ। ਜੇਕਰ ਆਪਾਂ ਪਿਛਲੇ ਦਿਨਾਂ ਦੀ ਰਿਪੋਰਟ ਦੇਖੀਏ ਤਾਂ ਲਗਭਗ ਪੰਜਾਬ ਦੇ ਵਿੱਚ ਵੀ ਜਿਹੜੀਆਂ ਭਾਰੀ ਜਿਹੜਾ ਮੀਂਹ ਆ ਉਹ ਹਰ ਜਗ੍ਹਾ ਜਿਹੜੇ ਪੈ ਰਹੇ ਹਨ ਤੇ ਪਾਣੀ ਦਾ ਪੱਧਰ ਜਿਹੜਾ ਸਤਲੁਜ ਬਿਆਸ ਦਰਿਆ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵਧਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੋ ਵੀ ਤੁਹਾਨੂੰ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਦੀ ਪਾਲਣਾ ਜਿਹੜੀ ਫਟਾਫਟ ਕਰ ਦਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ, ਪਾਣੀ ਵਧਣ ਦਾ ਰੌਲਾ ਜਿਹੜਾ ਉਹ ਅਕਸਰ ਹੀ ਚੱਲਦਾ ਰਹਿੰਦਾ ਤੇ ਪਾਣੀ ਵੱਧ ਵੀ ਜਾਂਦਾ ਹੈ, ਕਿਉਂਕਿ ਮੀਂਹ ਲਗਾਤਾਰ ਪੈਂਦੇ ਰਹਿੰਦੇ ਨੇ। ਜੇਕਰ ਅੱਜ ਆਪਾਂ 20 ਜੁਲਾਈ 2025 ਸਵੇਰੇ 6 ਵਜੇ ਦੀ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਲਗਭਗ ਇਸ ਸਮੇਂ ਜਿਹੜਾ ਪਾਣੀ ਆ ਉਹਦਾ ਲੈਵਲ 1603.92 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਉਸ ਦੇ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ 77,741 ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 25,375 ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ ਭਾਖੜਾ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ 20 ਜੁਲਾਈ 2025। ਸਮਝ ਲਓ ਕਿ ਜਿਹੜਾ 25,000 ਕੀਤਾ ਜਾ ਰਿਹਾ ਹੈ, ਰਾਸਤੇ ਦੇ ਵਿੱਚ ਹੋਰ ਵੀ ਸਤਲੁਜ ਬਿਆਸ ਦੇ ਵਿੱਚ ਕਾਫੀ ਜਿਹੜਾ ਪਾਣੀ ਪਊਗਾ। ਮੀਂਹ ਜਿਹੜਾ ਪੈ ਰਿਹਾ ਲਗਾਤਾਰ, ਕਈਆਂ ਜਗ੍ਹਾ ਤੋਂ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਹਰੀਕੇ ਪਹੁੰਚ ਕੇ ਜਿਹੜਾ ਪਾਣੀ ਵੱਧ ਸਕਦਾ। ਜੇਕਰ ਆਪਾਂ ਹਰੀਕੇ ਸਵੇਰੇ 6 ਵਜੇ ਪੌਂਗ ਡੈਮ ਦੀ ਪਹਿਲਾਂ ਆਪਾਂ ਗੱਲ ਕਰ ਲਈਏ, ਜੇਕਰ ਪੌਂਗ ਡੈਮ ਦੀ ਗੱਲ ਕਰੀਏ ਤਾਂ ਲਗਭਗ ਹੁਣ ਦਾ ਟਾਈਮ 10 ਵਜੇ ਦੀ ਗੱਲ ਕਰੀਏ ਪੌਂਗ ਡੈਮ ਦੀ 22 ਜੁਲਾਈ 2025, ਜਿਹੜਾ ਉਹਦਾ ਲੈਵਲ ਆ 1336.69 ਫੁੱਟ ਤੇ ਪਹੁੰਚ ਚੁੱਕਾ ਹੈ। ਜਿਹੜਾ ਇਨਫਲੋ ਪਾਣੀ ਆ ਲਗਭਗ 1,03,084 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ ਤਾਂ 7520 ਕਿਊਸਿਕ ਜਿਹੜਾ ਪਾਣੀ ਆਊਟਫਲੋ ਕਰ ਰਿਹਾ। ਜੇਕਰ ਆਪਾਂ ਸਵੇਰ ਦੇ ਮੁਕਾਬਲੇ ਦੇਖੀਏ, ਮੈਂ ਸਵੇਰੇ ਇੱਕ ਵੀਡੀਓ ਪਾਈ 6 ਵਜੇ, ਉਹ ਜਿਹੜੀ ਆ ਲਗਭਗ ਉਦੋਂ 1 ਲੱਖ ਤੇ 40-45 ਹਜ਼ਾਰ ਸ਼ਾਇਦ ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ ਸੀ ਤੇ ਆਊਟਫਲੋ ਜਿਹੜਾ 3800 ਕਿਊਸਿਕ ਕੀਤਾ ਜਾ ਰਿਹਾ ਸੀਗਾ। ਪਰ ਹੁਣ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ 1,03,084 ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ ਤੇ ਆਊਟਫਲੋ ਜਿਹੜਾ 7520 ਕਿਊਸਿਕ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਜਿਹੜਾ ਅੱਗੇ ਆਊਟਫਲੋ ਕੀਤਾ ਜਾ ਰਿਹਾ ਪੌਂਗ ਡੈਮ ਦਾ। ਜੇਕਰ ਆਪਾਂ ਹਰੀਕੇ ਹੈਡ ਦੀ ਗੱਲ ਕਰੀਏ ਅੱਜ 22 ਜੁਲਾਈ 2025 ਦੀ, ਤਾਂ ਜਿਹੜਾ ਇਸ ਦਾ ਇਸ ਸਮੇਂ ਜਿਹੜਾ ਹਰੀਕੇ ਹੈੱਡ ਆ, ਲਗਭਗ ਜਿਹੜਾ ਜੇਕਰ ਆਪਾਂ ਪਾਣੀ ਪੂਰਾ ਇਹਦੇ ਵਿੱਚ ਰੱਖਣ ਦੀ ਗੱਲ ਕਰੀਏ ਤਾਂ 690.90 ਫੁੱਟ ਦੀ ਜਿਹੜੀ ਇਹਦੀ ਸਮਤਾ ਵਾ ਪਾਣੀ ਰੱਖਣ ਦੀ ਹਰੀਕੇ ਹੈੱਡ ਵਰਕਸ ਦੀ। ਜੇਕਰ ਗੱਲ ਕਰੀਏ ਅੱਜ ਦੀ ਅਪ ਸਟਰੀਮ ਦੀ ਤੇ 24,393 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈੱਡ ਵਰਕਸ ਤੇ ਪਹੁੰਚ ਰਿਹਾ ਤੇ ਜਿਹੜਾ ਕਿ ਡਾਊਨ ਸਟਰੀਮ 1900 ਕਿਊਸਿਕ ਕੀਤਾ ਜਾ ਰਿਹਾ। ਫਿਰੋਜ਼ਪੁਰ ਫੀਡਰ ਨੂੰ 9706 ਕਿਊਸਿਕ ਦਿੱਤਾ ਜਾ ਰਿਹਾ, ਰਾਜਸਥਾਨ ਫੀਡਰ ਨੂੰ 12,595 ਕਿਊਸਿਕ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 192 ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਮੇਰੇ ਵੀਰੋ, ਇਹ ਫਿਲਹਾਲ ਜਿਹੜਾ ਹਰੀਕੇ ਹੈਡ ਦੀ ਅਪਡੇਟ ਲਗਭਗ 24-25 ਹਜ਼ਾਰ ਕਿਊਸਿਕ ਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮ ਤੱਕ ਜਾਂ ਕਦੋਂ ਵੀ ਪਾਣੀ ਵੱਧ ਸਕਦਾ ਹੈ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਵੀ ਪਿੱਛੋਂ ਪਾਣੀ ਆਊਗਾ ਤੇ ਜਿਹੜਾ ਭਾਖੜਾ ਡੈਮ ਆਪਣਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਛੱਡਿਆ ਜਾ ਸਕਦਾ, ਕਿਉਂਕਿ ਕਾਫੀ ਜਿਹੜੀਆਂ ਬਾਰਿਸ਼ਾਂ ਹੋਣ ਦੇ ਕਾਰਨ ਜਿਹੜੀ ਆ ਡੈਮਾਂ ਦੀ ਸਥਿਤੀ ਦਿਨ ਪਰ ਦਿਨ ਜਿਹੜੀ ਵੱਧਦੀ ਜਾ ਰਹੀ ਆ। ਇਸੇ ਕਰਕੇ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਭਾਰੀ ਬਾਰਿਸ਼ਾਂ ਹੋਰ ਹੁੰਦੀਆਂ ਨੇ ਤੇ ਪਾਣੀ ਦਾ ਸਮਤਲ ਜੇ ਜ਼ਿਆਦਾ ਨਾ ਵਧੇ ਤੇ ਕੋਈ ਭਾਰੀ ਨੁਕਸਾਨ ਕਿਸੇ ਤਰੀਕੇ ਦਾ ਜਿਹੜਾ ਨਾ ਹੋਵੇ। ਸੋ ਮੇਰੇ ਵੀਰੋ, ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਆਪਣਾ ਆਪਣਾ ਬਚਾਅ ਰੱਖੋ। ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਗਲਤ ਤੁਹਾਨੂੰ ਜਾਣਕਾਰੀ ਫੈਲਾਉਂਦਾ ਵਾ ਤੇ ਉਸ ਤੋਂ ਤੁਸੀਂ ਇਗਨੋਰ ਕਰੋ, ਕਿਉਂਕਿ ਗਲਤ ਵੀਡੀਓ ਇੱਕ ਦਿਨ ਚੱਲਦੀ ਆ, ਉਹ 2-2 ਮਿਲੀਅਨ ਚੱਲ ਜਾਂਦੀ ਆ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਰਹਿੰਦਾ। ਸੋ ਹਰ ਰੋਜ਼ ਦੀ ਪਾਣੀ ਲੈਵਲ ਦੀ ਤੁਸੀਂ ਭਾਖੜਾ ਡੈਮ, ਪੌਂਗ ਸਾਰੇ ਜਿਹੜੇ ਪਾਣੀ ਵਾਟਰ ਲੈਵਲ ਦੇਖਣ ਲਈ, ਜਿਹੜੀ ਉਹਦੀ ਰਿਪੋਰਟ ਦੇਖਣ ਲਈ, ਉਹ ਤੁਸੀਂ ਆਪਣੇ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਹਰ ਰੋਜ਼ ਜਿਹੜੀ ਸਹੀ ਜਾਣਕਾਰੀ ਉਹ ਤੁਹਾਨੂੰ ਪ੍ਰੋਵਾਈਡ ਕਈ ਸਾਲਾਂ ਤੋਂ ਜਿਹੜੀ ਕਰਵਾਉਂਦੇ ਆ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਆਪਾਂ ਜਿਹੜੀ ਇਹ ਜਾਣਕਾਰੀ, ਸਹੀ ਜਾਣਕਾਰੀ ਜਿਹੜੀ ਤੁਹਾਨੂੰ ਪ੍ਰੋਵਾਈਡ ਲਗਾਤਾਰ ਜਿਹੜੀ ਕਰਵਾਉਂਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹਰ ਘਰ ਹਰ ਫੋਨ ਤੱਕ ਪਹੁੰਚਾਇਓ, ਵੱਧ ਤੋਂ ਵੱਧ ਗਰੁੱਪਾਂ ਵਿੱਚ ਵੀਡੀਓ ਸ਼ੇਅਰ ਕਰੋ ਤਾਂ ਜੋ ਕੋਈ ਵੀ ਜਿਹੜੀਆਂ ਅਫਵਾਹਾਂ ਵਾਲੀਆਂ ਵੀਡੀਓ ਸ਼ੇਅਰ ਹੋ ਰਹੀਆਂ ਨੇ ਉਹਨਾਂ ਦੇ ਮੁਕਾਬਲੇ ਜਿਹੜੀ ਸਹੀ ਇਹ ਜਾਣਕਾਰੀ ਆ ਇਹ ਹਰ ਫੋਨ ਦੇ ਵਿੱਚ ਪਹੁੰਚ ਸਕੇ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਜ਼ਿਆਦਾ ਬਣਾਇਆ ਜਾ ਰਿਹਾ ਗਲਤ ਅਫਵਾਹਾਂ ਫੈਲਾ ਕੇ, ਉਹਨਾਂ ਨੂੰ ਜਿਹੜਾ ਦੂਰ ਕੀਤਾ ਜਾ ਸਕੇ। ਸੋ ਆਪਣੀ ਕੋਸ਼ਿਸ਼ ਹੁੰਦੀ ਕਿ ਆਪਾਂ ਜਿਹੜੀ ਸਹੀ ਅਪਡੇਟ ਤੁਹਾਨੂੰ ਪਲ ਪਲ ਦੀ ਜਿਹੜੀ ਦਿੰਦੇ ਰਹੀਏ, 2-2 ਘੰਟੇ ਦੀ ਜੋ ਵੀ ਆਪਣੇ ਕੋਲ ਅਪਡੇਟ ਆਉਂਦੀ ਆ। ਸੋ ਤੁਸੀਂ ਆਪਣੇ ਚੈਨਲ ਨਾਲ ਜ਼ਰੂਰ ਜੁੜ ਕੇ ਰਹੋ, ਆਪਾਂ ਤੁਹਾਨੂੰ ਸਹੀ ਇਨਫੋਰਮੇਸ਼ਨ ਜਿਹੜੀ ਸਹੀ ਸਮੇਂ ਸਹੀ ਜਿਹੜੀ ਪ੍ਰੋਵਾਈਡ ਲਗਾਤਾਰ ਪਲ ਪਲ ਦੀ ਜਿਹੜੀ ਖਬਰ ਉਹ ਕਰਵਾਉਂਦੇ ਰਵਾਂਗੇ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। Sukh Lattia YouTube, Facebook, Instagram follow subscribe ਕਰਕੇ ਰੱਖ ਲਓ, ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇਗੀ। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਸੋ ਅੱਜ 22 ਜੁਲਾਈ 2025 ਪੰਜਾਬ ਦੇ ਡੈਮਾਂ ਦੀ ਕੀ ਅਪਡੇਟ, ਹਿਮਾਚਲ ਦੇ ਵਿੱਚ ਕਿੰਨਾ ਪਾਣੀ ਭਾਖੜਾ ਡੈਮ, ਪੌਂਗ ਡੈਮ, ਕਿੰਨਾ ਪਾਣੀ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਕਿੰਨਾ ਬਿਆਸ ਦਰਿਆ ਦੇ ਵਿੱਚ ਆ ਰਿਹਾ ਤੇ ਕਿੰਨਾ ਪਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦਾ ਹੈ। ਆਪਾਂ ਸਭ ਨੂੰ ਪਤਾ ਹੀ ਹੈ ਕਿ ਲਗਭਗ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਹੇ ਹਨ। ਬਹੁਤ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਭਾਖੜਾ ਡੈਮ ਤੇ ਪੌਂਗ ਡੈਮ ਦੇ ਵਿੱਚ ਜਿਹੜਾ ਲਗਾਤਾਰ ਵਧਦਾ ਜਾ ਰਿਹਾ ਹੈ।
ਜੇਕਰ ਆਪਾਂ ਪਿਛਲੇ ਦਿਨਾਂ ਦੀ ਰਿਪੋਰਟ ਦੇਖੀਏ ਤਾਂ ਲਗਭਗ ਪੰਜਾਬ ਦੇ ਵਿੱਚ ਵੀ ਜਿਹੜੀਆਂ ਭਾਰੀ ਜਿਹੜਾ ਮੀਂਹ ਆ ਉਹ ਹਰ ਜਗ੍ਹਾ ਜਿਹੜੇ ਪੈ ਰਹੇ ਹਨ ਤੇ ਪਾਣੀ ਦਾ ਪੱਧਰ ਜਿਹੜਾ ਸਤਲੁਜ ਬਿਆਸ ਦਰਿਆ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵਧਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੋ ਵੀ ਤੁਹਾਨੂੰ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ ਨੇ ਉਹਨਾਂ ਦੀ ਪਾਲਣਾ ਜਿਹੜੀ ਫਟਾਫਟ ਕਰ ਦਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ, ਪਾਣੀ ਵਧਣ ਦਾ ਰੌਲਾ ਜਿਹੜਾ ਉਹ ਅਕਸਰ ਹੀ ਚੱਲਦਾ ਰਹਿੰਦਾ ਤੇ ਪਾਣੀ ਵੱਧ ਵੀ ਜਾਂਦਾ ਹੈ, ਕਿਉਂਕਿ ਮੀਂਹ ਲਗਾਤਾਰ ਪੈਂਦੇ ਰਹਿੰਦੇ ਨੇ। ਜੇਕਰ ਅੱਜ ਆਪਾਂ 20 ਜੁਲਾਈ 2025 ਸਵੇਰੇ 6 ਵਜੇ ਦੀ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਭਾਖੜਾ ਡੈਮ ਦੇ ਵਿੱਚ ਲਗਭਗ ਇਸ ਸਮੇਂ ਜਿਹੜਾ ਪਾਣੀ ਆ ਉਹਦਾ ਲੈਵਲ 1603.92 ਫੁੱਟ ਤੇ ਜਿਹੜਾ ਪਹੁੰਚ ਚੁੱਕਾ ਹੈ। ਜੇਕਰ ਆਪਾਂ ਉਸ ਦੇ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ 77,741 ਕਿਊਸਿਕ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 25,375 ਕਿਊਸਿਕ ਜਿਹੜਾ ਪਾਣੀ ਆ ਉਹ ਜਿਹੜਾ ਭਾਖੜਾ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ 20 ਜੁਲਾਈ 2025। ਸਮਝ ਲਓ ਕਿ ਜਿਹੜਾ 25,000 ਕੀਤਾ ਜਾ ਰਿਹਾ ਹੈ, ਰਾਸਤੇ ਦੇ ਵਿੱਚ ਹੋਰ ਵੀ ਸਤਲੁਜ ਬਿਆਸ ਦੇ ਵਿੱਚ ਕਾਫੀ ਜਿਹੜਾ ਪਾਣੀ ਪਊਗਾ। ਮੀਂਹ ਜਿਹੜਾ ਪੈ ਰਿਹਾ ਲਗਾਤਾਰ, ਕਈਆਂ ਜਗ੍ਹਾ ਤੋਂ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਹਰੀਕੇ ਪਹੁੰਚ ਕੇ ਜਿਹੜਾ ਪਾਣੀ ਵੱਧ ਸਕਦਾ। ਜੇਕਰ ਆਪਾਂ ਹਰੀਕੇ ਸਵੇਰੇ 6 ਵਜੇ ਪੌਂਗ ਡੈਮ ਦੀ ਪਹਿਲਾਂ ਆਪਾਂ ਗੱਲ ਕਰ ਲਈਏ, ਜੇਕਰ ਪੌਂਗ ਡੈਮ ਦੀ ਗੱਲ ਕਰੀਏ ਤਾਂ ਲਗਭਗ ਹੁਣ ਦਾ ਟਾਈਮ 10 ਵਜੇ ਦੀ ਗੱਲ ਕਰੀਏ ਪੌਂਗ ਡੈਮ ਦੀ 22 ਜੁਲਾਈ 2025 ਜਿਹੜਾ ਉਹਦਾ ਲੈਵਲ ਆ 1336.69 ਫੁੱਟ ਤੇ ਪਹੁੰਚ ਚੁੱਕਾ ਹੈ। ਜਿਹੜਾ ਇਨਫਲੋ ਪਾਣੀ ਆ ਲਗਭਗ 1,03,084 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ ਤਾਂ 7520 ਕਿਊਸਿਕ ਜਿਹੜਾ ਪਾਣੀ ਆਊਟਫਲੋ ਕਰ ਰਿਹਾ। ਜੇਕਰ ਆਪਾਂ ਸਵੇਰ ਦੇ ਮੁਕਾਬਲੇ ਦੇਖੀਏ, ਮੈਂ ਸਵੇਰੇ ਇੱਕ ਵੀਡੀਓ ਪਾਈ 6 ਵਜੇ, ਉਹ ਜਿਹੜੀ ਆ ਲਗਭਗ ਉਦੋਂ 1 ਲੱਖ ਤੇ 40-45 ਹਜ਼ਾਰ ਸ਼ਾਇਦ ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ ਸੀ ਤੇ ਆਊਟਫਲੋ ਜਿਹੜਾ 3800 ਕਿਊਸਿਕ ਕੀਤਾ ਜਾ ਰਿਹਾ ਸੀਗਾ। ਪਰ ਹੁਣ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ 1,03,084 ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ ਤੇ ਆਊਟਫਲੋ ਜਿਹੜਾ 7520 ਕਿਊਸਿਕ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਜਿਹੜਾ ਅੱਗੇ ਆਊਟਫਲੋ ਕੀਤਾ ਜਾ ਰਿਹਾ ਪੌਂਗ ਡੈਮ ਦਾ। ਜੇਕਰ ਆਪਾਂ ਹਰੀਕੇ ਹੈਡ ਦੀ ਗੱਲ ਕਰੀਏ ਅੱਜ 22 ਜੁਲਾਈ 2025 ਦੀ, ਤਾਂ ਜਿਹੜਾ ਇਸ ਦਾ ਇਸ ਸਮੇਂ ਜਿਹੜਾ ਹਰੀਕੇ ਹੈਡ ਆ ਲਗਭਗ ਜਿਹੜਾ ਜੇਕਰ ਆਪਾਂ ਪਾਣੀ ਪੂਰਾ ਇਹਦੇ ਵਿੱਚ ਰੱਖਣ ਦੀ ਗੱਲ ਕਰੀਏ ਤਾਂ 690.90 ਫੁੱਟ ਦੀ ਜਿਹੜੀ ਇਹਦੀ ਸਮਤਾ ਵਾ ਪਾਣੀ ਰੱਖਣ ਦੀ ਹਰੀਕੇ ਹੈਡ ਵਰਕਸ ਦੀ। ਜੇਕਰ ਗੱਲ ਕਰੀਏ ਅੱਜ ਦੀ ਅਪ ਸਟਰੀਮ ਦੀ ਤਾਂ 24,393 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਵਰਕਸ ਤੇ ਪਹੁੰਚ ਰਿਹਾ ਤੇ ਜਿਹੜਾ ਕਿ ਡਾਊਨ ਸਟਰੀਮ 1900 ਕਿਊਸਿਕ ਕੀਤਾ ਜਾ ਰਿਹਾ। ਫਿਰੋਜ਼ਪੁਰ ਫੀਡਰ ਨੂੰ 9706 ਕਿਊਸਿਕ ਦਿੱਤਾ ਜਾ ਰਿਹਾ, ਰਾਜਸਥਾਨ ਫੀਡਰ ਨੂੰ 12,595 ਕਿਊਸਿਕ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 192 ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ।
ਸੋ ਮੇਰੇ ਵੀਰੋ, ਇਹ ਫਿਲਹਾਲ ਜਿਹੜਾ ਹਰੀਕੇ ਹੈਡ ਦੀ ਅਪਡੇਟ ਲਗਭਗ 24-25 ਹਜ਼ਾਰ ਕਿਊਸਿਕ ਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮ ਤੱਕ ਜਾਂ ਕਦੋਂ ਵੀ ਪਾਣੀ ਵੱਧ ਸਕਦਾ ਹੈ, ਕਿਉਂਕਿ ਸਤਲੁਜ ਦਰਿਆ ਦੇ ਵਿੱਚ ਵੀ ਪਿੱਛੋਂ ਪਾਣੀ ਆਊਗਾ ਤੇ ਜਿਹੜਾ ਭਾਖੜਾ ਡੈਮ ਆਪਣਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਛੱਡਿਆ ਜਾ ਸਕਦਾ, ਕਿਉਂਕਿ ਕਾਫੀ ਜਿਹੜੀਆਂ ਬਾਰਿਸ਼ਾਂ ਹੋਣ ਦੇ ਕਾਰਨ ਜਿਹੜੀ ਆ ਡੈਮਾਂ ਦੀ ਸਥਿਤੀ ਦਿਨ ਪਰ ਦਿਨ ਜਿਹੜੀ ਵੱਧਦੀ ਜਾ ਰਹੀ ਆ। ਇਸੇ ਕਰਕੇ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਭਾਰੀ ਬਾਰਿਸ਼ਾਂ ਹੋਰ ਹੁੰਦੀਆਂ ਨੇ ਤੇ ਪਾਣੀ ਦਾ ਸਮਤਲ ਜੇ ਜ਼ਿਆਦਾ ਨਾ ਵਧੇ ਤੇ ਕੋਈ ਭਾਰੀ ਨੁਕਸਾਨ ਕਿਸੇ ਤਰੀਕੇ ਦਾ ਜਿਹੜਾ ਨਾ ਹੋਵੇ। ਸੋ ਮੇਰੇ ਵੀਰੋ, ਬਾਕੀ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਆਪਣਾ ਆਪਣਾ ਬਚਾਅ ਰੱਖੋ। ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਗਲਤ ਤੁਹਾਨੂੰ ਜਾਣਕਾਰੀ ਫੈਲਾਉਂਦਾ ਵਾ ਤੇ ਉਸ ਤੋਂ ਤੁਸੀਂ ਇਗਨੋਰ ਕਰੋ, ਕਿਉਂਕਿ ਗਲਤ ਵੀਡੀਓ ਇੱਕ ਦਿਨ ਚੱਲਦੀ ਆ, ਉਹ 2-2 ਮਿਲੀਅਨ ਚੱਲ ਜਾਂਦੀ ਆ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਰਹਿੰਦਾ। ਸੋ ਹਰ ਰੋਜ਼ ਦੀ ਪਾਣੀ ਲੈਵਲ ਦੀ ਤੁਸੀਂ ਭਾਖੜਾ ਡੈਮ, ਪੌਂਗ, ਸਾਰੇ ਜਿਹੜੇ ਪਾਣੀ ਵਾਟਰ ਲੈਵਲ ਦੇਖਣ ਲਈ, ਜਿਹੜੀ ਉਹਦੀ ਰਿਪੋਰਟ ਦੇਖਣ ਲਈ, ਉਹ ਤੁਸੀਂ ਆਪਣੇ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਹਰ ਰੋਜ਼ ਜਿਹੜੀ ਸਹੀ ਜਾਣਕਾਰੀ ਉਹ ਤੁਹਾਨੂੰ ਪ੍ਰੋਵਾਈਡ ਕਈ ਸਾਲਾਂ ਤੋਂ ਜਿਹੜੀ ਕਰਵਾਉਂਦੇ ਆ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਆਪਾਂ ਜਿਹੜੀ ਇਹ ਜਾਣਕਾਰੀ, ਸਹੀ ਜਾਣਕਾਰੀ ਜਿਹੜੀ ਤੁਹਾਨੂੰ ਪ੍ਰੋਵਾਈਡ ਲਗਾਤਾਰ ਜਿਹੜੀ ਕਰਵਾਉਂਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹਰ ਘਰ ਹਰ ਫੋਨ ਤੱਕ ਪਹੁੰਚਾਇਓ, ਵੱਧ ਤੋਂ ਵੱਧ ਗਰੁੱਪਾਂ ਵਿੱਚ ਵੀਡੀਓ ਸ਼ੇਅਰ ਕਰੋ ਤਾਂ ਜੋ ਕੋਈ ਵੀ ਜਿਹੜੀਆਂ ਅਫਵਾਹਾਂ ਵਾਲੀਆਂ ਵੀਡੀਓ ਸ਼ੇਅਰ ਹੋ ਰਹੀਆਂ ਨੇ ਉਹਨਾਂ ਦੇ ਮੁਕਾਬਲੇ ਜਿਹੜੀ ਸਹੀ ਇਹ ਜਾਣਕਾਰੀ ਆ ਇਹ ਹਰ ਫੋਨ ਦੇ ਵਿੱਚ ਪਹੁੰਚ ਸਕੇ ਤੇ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਜ਼ਿਆਦਾ ਬਣਾਇਆ ਜਾ ਰਿਹਾ ਗਲਤ ਅਫਵਾਹਾਂ ਫੈਲਾ ਕੇ, ਉਹਨਾਂ ਨੂੰ ਜਿਹੜਾ ਦੂਰ ਕੀਤਾ ਜਾ ਸਕੇ। ਸੋ ਆਪਣੀ ਕੋਸ਼ਿਸ਼ ਹੁੰਦੀ ਕਿ ਆਪਾਂ ਜਿਹੜੀ ਸਹੀ ਅਪਡੇਟ ਤੁਹਾਨੂੰ ਪਲ ਪਲ ਦੀ ਜਿਹੜੀ ਦਿੰਦੇ ਰਹੀਏ, 2-2 ਘੰਟੇ ਦੀ ਜੋ ਵੀ ਆਪਣੇ ਕੋਲ ਅਪਡੇਟ ਆਉਂਦੀ ਆ। ਸੋ ਤੁਸੀਂ ਆਪਣੇ ਚੈਨਲ ਨਾਲ ਜਰੂਰ ਜੁੜ ਕੇ ਰਹੋ, ਆਪਾਂ ਤੁਹਾਨੂੰ ਸਹੀ Information ਜਿਹੜੀ ਸਹੀ ਸਮੇਂ ਸਹੀ ਜਿਹੜੀ ਪ੍ਰੋਵਾਈਡ ਲਗਾਤਾਰ ਪਲ ਪਲ ਦੀ ਜਿਹੜੀ ਖਬਰ ਉਹ ਕਰਵਾਉਂਦੇ ਰਵਾਂਗੇ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ। Sukh Lattia YouTube, Facebook, Instagram follow subscribe ਕਰਕੇ ਰੱਖ ਲਓ, ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇਗੀ। ਸੋ ਬਹੁਤ ਬਹੁਤ ਧੰਨਵਾਦ ਜੀ।